ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅਗਲੇ 48 ਘੰਟਿਆਂ ਦੇ ਮੌਸਮ ਦੀ, ਯਾਨੀ ਕਿ ਅੱਜ ਤੇ ਕੱਲ੍ਹ 28 ਫਰਵਰੀ ਦੀ। ਅੱਜ ਸਵੇਰ ਹੈ, ਲਗਭਗ 10 ਵੱਜ ਰਹੇ ਹੈ ਔਰ ਕੱਲ੍ਹ 1 ਮਾਰਚ ਦਾ ਦਿਨ ਹੈ। 48 ਘੰਟਿਆਂ ਦੀ ਜੇਕਰ ਆਪਾਂ ਗੱਲ ਕਰੀਏ ਤੇ ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਸੀਂ ਦੇਖ ਰਹੇ ਆ ਜੀ। ਪੱਛਮੀ ਸਿਸਟਮ ਪੂਰੀ ਤਰ੍ਹਾਂ ਸਰਗਰਮ ਹੈ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਔਰ ਜੰਮੂ ਕਸ਼ਮੀਰ, ਹਿਮਾਚਲ ਦੇ ਪਹਾੜਾਂ ਦੇ ਵਿੱਚ। ਸੋ ਇਹ ਸਿਸਟਮ ਦੇ ਸਦਕਾ ਮੀਂਹ ਦਰਜ ਹੋ ਰਹੇ ਨੇ ਟੁੱਟਵੇਂ ਰੂਪ ਦੇ ਨਾਲ, ਕਿਤੇ ਕਿਤੇ ਹਲਕੇ, ਕਿਤੇ ਕਿਤੇ ਤੇਜ਼ ਛਰਾਟੇ ਲੱਗ ਰਹੇ ਨੇ। ਅੱਜ ਸਵੇਰ ਤੋਂ ਜਾਂ ਕਹਿ ਲਈਏ ਬੀਤੀ ਰਾਤ ਅੱਧੀ ਰਾਤ ਤੋਂ ਬਾਅਦ ਛਰਾਟੇ ਜਿਹੜੇ ਆ ਰੁਕ ਰੁਕ ਕੇ ਲੱਗ ਰਹੇ ਨੇ। ਸੋ ਅੱਜ ਇਹ ਸਿਸਟਮ ਦਾ ਮੁੱਖ ਦਿਨ ਹੈ ਜੀ। ਹੁਣ ਤੋਂ ਲੈ ਕੇ ਅਗਲੇ ਜਿਹੜੇ 12 ਜਾਂ ਫਿਰ ਕਹਿ ਲਈਏ ਅਗਲੇ ਜਿਹੜੇ 24 ਘੰਟੇ ਨੇ, ਕੱਲ੍ਹ 1 ਮਾਰਚ ਦੀ ਦੁਪਹਿਰ ਤੱਕ ਜਾਂ ਕੱਲ੍ਹ ਸ਼ਾਮ ਤੱਕ ਇਹ ਸਿਸਟਮ ਐਕਟੀਵੇਟ ਰਹਿ ਸਕਦਾ। ਹਾਲਾਂਕਿ ਅੱਜ ਹੀ ਇਹਨੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਦੇ ਸਪੈਲ ਲਵਾਉਣੇ ਨੇ। ਮਾਝਾ ਦੁਆਬਾ ਖੇਤਰ, ਜਿਨ੍ਹਾਂ ਦੇ ਵਿੱਚ ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਰੋਪੜ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਲੱਗਣਗੇ। ਹਾਲਾਂਕਿ ਲੱਗ ਵੀ ਰਹੇ ਨੇ, ਹਲਕੇ ਤੇਜ਼ ਛਰਾਟੇ ਕਿਤੇ ਕਿਤੇ ਲੱਗ ਰਹੇ ਨੇ ਤੇ ਆਉਂਦੇ ਘੰਟਿਆਂ ਦੇ ਦਰਮਿਆਨ ਅੱਜ ਸ਼ਾਮ ਤੱਕ, ਅੱਜ ਰਾਤ ਤੱਕ ਜਿਹੜੇ ਆ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਜਿਹੜੇ ਆ ਲੱਗਣਗੇ ਤੇ ਮੀਂਹ ਨਾਲ ਇਸ ਖੇਤਰ ਜਿਹੜੇ ਕਵਰ ਹੋਣਗੇ। ਕੇਂਦਰੀ ਮਾਲਵਾ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਸੰਗਰੂਰ, ਮਲੇਰਕੋਟਲਾ, ਬਰਨਾਲਾ, ਮਾਨਸਾ, ਮੋਗਾ, ਬਠਿੰਡਾ, ਸ਼੍ਰੀ ਮੁਕਤਸਰ ਸਾਹਿਬ, ਮਲੋਟ, ਫਰੀਦਕੋਟ, ਫਿਰੋਜ਼ਪੁਰ, ਅਬੋਹਰ, ਫਾਜ਼ਿਲਕਾ, ਇਹਨਾਂ ਖੇਤਰਾਂ ਦੇ ਵਿੱਚ ਵੀ ਹਲਕੇ ਦਰਮਿਆਨੇ ਕਿਤੇ ਕਿਤੇ ਛਰਾਟੇ ਲੱਗ ਰਹੇ ਨੇ ਤੇ ਆਉਂਦੇ ਘੰਟਿਆਂ ਦੇ ਦਰਮਿਆਨ ਜਿਹੜੇ ਟੁੱਟਵੇਂ ਰੂਪ ਦੇ ਨਾਲ ਛਰਾਟੇ ਲੱਗਦੇ ਰਹਿਣਗੇ। ਰਾਜਸਥਾਨ ਦੇ ਜੀ ਮੱਧ ਰਾਜਸਥਾਨ ਤੋਂ ਲੈ ਕੇ ਉੱਤਰੀ ਜ਼ਿਲ੍ਹੇ ਜਿਹੜੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਸੂਰਤਗੜ੍ਹ, ਬੀਕਾਨੇਰ, ਚੂਰੂ, ਸੀਕਰ, ਸਰਸਾ, ਫਤਿਹਾਬਾਦ, ਭਿਵਾਨੀ, ਝੱਜਰ, ਰੋਹਤਕ, ਜੀਂਦ, ਅੰਬਾਲਾ, ਕੁਰੂਕਸ਼ੇਤਰ, ਪਾਣੀਪਤ ਅਤੇ ਸੋਨੀਪਤ, ਮੁਰਾਦਾਬਾਦ, ਬੁਲੰਦਸ਼ਹਿਰ, ਮੁਜ਼ੱਫਰਨਗਰ ਔਰ ਆਗਰਾ ਦੇ ਲਾਗੇ, ਮਤਲਬ ਜਿਹੜੇ ਪੱਛਮੀ ਖੇਤਰ ਹੈ ਯੂਪੀ ਦੇ, ਇਹਨਾਂ ਖੇਤਰਾਂ ਤੱਕ ਮੀਂਹ ਪਹੁੰਚ ਕਰਨਗੇ। ਹਿਮਾਚਲ, ਜੰਮੂ ਕਸ਼ਮੀਰ ਦੇ ਪਹਾੜਾਂ ਦੇ ਵਿੱਚ ਹੇਠਲੇ ਖੇਤਰਾਂ ਦੇ ਵਿੱਚ ਗੜੇਮਾਰ ਪਲੱਸ ਉੱਪਰਲੇ ਖੇਤਰਾਂ ਦੇ ਵਿੱਚ ਬਰਫ਼ਬਾਰੀ ਦਾ ਦੌਰ ਲੱਗਣਾ ਸ਼ੁਰੂ ਹੋ ਚੁੱਕਿਆ ਹੈ। ਸ਼੍ਰੀਨਗਰ ਦੇ ਵਿੱਚ ਵੀ ਕੱਲ੍ਹ ਬਰਫ਼ਬਾਰੀ ਬੀਤੀ ਰਾਤ ਤੋਂ ਜਾਰੀ ਹੈ, ਜਿਹੜੀ ਕਿ ਆਉਂਦੇ ਘੰਟਿਆਂ ਦੇ ਦਰਮਿਆਨ ਹੋਰ ਜ਼ੋਰ ਫੜੇਗੀ। ਸੋ ਇਹ ਪਹਾੜਾਂ 'ਤੇ ਬਰਫ਼ਬਾਰੀ ਦੇ ਏਰੀਆ, ਹੇਠਲੇ ਮੈਦਾਨੀ ਖੇਤਰਾਂ ਦੇ ਵਿੱਚ ਅੱਜ ਇਹ ਸਿਸਟਮ ਦਾ ਮੁੱਖ ਦਿਨ ਹੈ ਤੇ ਅੱਜ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਲੱਗਣਗੇ। ਸ਼ਾਮ ਤੱਕ ਜਿਹੜੇ ਟੁੱਟਵੇਂ ਰੂਪ ਦੇ ਨਾਲ ਮੀਂਹ ਜਿਹੜੇ ਆ ਲੱਗਦੇ ਰਹਿਣਗੇ, ਕਿਤੇ ਕਿਤੇ ਗੜੇਮਾਰ ਵੀ ਜਿਹੜੀ ਸੰਭਵ ਹੈ। ਪਾਕਿਸਤਾਨ ਵਾਲੇ ਪਾਸੇ ਵੀ ਤਗੜੇ ਮੀਂਹ ਝੱਖੜ ਝੱਲੇ ਨੇ ਬੀਤੇ 24 48 ਘੰਟਿਆਂ ਦੇ ਦਰਮਿਆਨ ਤੇ ਆਉਂਦੇ ਘੰਟਿਆਂ ਦੇ ਦਰਮਿਆਨ ਪਾਕਿਸਤਾਨ ਵਾਲੇ ਪਾਸੇ ਵੀ ਔਰ ਚੜ੍ਹਦੇ ਪੰਜਾਬ ਵਾਲੇ ਪਾਸੇ ਵੀ ਇਹ ਸਿਸਟਮ ਮੀਂਹ ਲਵਾਵੇਗਾ। ਉਸ ਤੋਂ ਬਾਅਦ ਜੀ ਕੱਲ੍ਹ 1 ਤਰੀਕ ਤੱਕ ਇਹ ਸਿਸਟਮ ਨੇ ਅੱਗੇ ਸ਼ਾਮ ਤੱਕ ਇਹਨੇ ਕੂਚ ਕਰ ਜਾਣਾ। 2 ਤਰੀਕ ਨੂੰ ਲਗਭਗ ਮੌਸਮ ਠੀਕ ਠਾਕ ਰਹਿਣ ਦੇ ਆਸਾਰ ਨੇ, ਬੱਦਲਵਾਈ ਰਹਿ ਸਕਦੀ ਹੈ ਤੇ ਉਸ ਤੋਂ ਅਗਲੀ ਅਪਡੇਟ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੇ ਦਿੱਤੀ ਜਾਵੇਗੀ। ਫਿਲਹਾਲ ਮੌਸਮ ਵਿਭਾਗ ਨੇ ਜਿਹੜੇ ਭਾਰੀ ਮੀਂਹ ਦੇ ਅਲਰਟ ਹੈ ਉਹ ਮਾਝਾ, ਦੁਆਬਾ, ਪੁਆਧ ਖੇਤਰ ਦੇ ਵਿੱਚ ਕੀਤੇ ਹੋਏ ਨੇ। ਇਹ ਤੁਹਾਨੂੰ ਅਪਡੇਟ ਅਸੀਂ ਦੇ ਚੁੱਕੇ ਹਾਂ। ਧੰਨਵਾਦ ਜੀ, ਸ਼ੁਕਰੀਆ।